ਅਕਾਲ ਜੀ ਦੋਸਤੋ, ਮੈਂ ਤੁਹਾਡਾ ਆਪਣਾ Gopi khapad khedi।
Gopi ਦੇ ਵਲੌਗ ਆਇਆ ਕਰਨਗੇ ਹੈ।
ਤੇ ਮੈਂ ਹੁਣ ਮੈਂ ਉਦੋਂ ਆਇਆ ਸੀ ਕੱਲ, ਤੇ ਕੱਲ ਫਿਰ ਭਾਜੀ ਹੈਗੇ ਨਹੀਂ।
ਹੁਣੇ ਆਇਆ ਏ।
ਭਾਜੀ ਤੁਸੀਂ ਭਾਜੀ ਕਿੰਨੇ ਕੁ ਵਜੇ?
ਕੱਲ ਵੀ ਆਇਆ ਸੀ ਹਨਾ ਤੇ
ਰਾਤੀ ਛੇ
ਹਾਂ।
ਦੁਪਹਿਰੇ।
ਵਜੇ, ਛੇ ਵੱਜ ਗਏ ਮੈਨੂੰ।
ਕੱਲ ਇਹ ਗਏ ਸੀਗੇ ਕੰਮ ਤੇ ਤੇ ਗੋਪੀ ਕੱਲ ਦਾ ਆਇਆ।
ਹੂੰ, ਕੰਮ ਤੇ। ਤੇ ਕਾਕਾ ਸਾਡਾ ਫਿਰ ਐ ਮਸਤੀ ਦਿਆ ਕਰਨ।
ਤੇ ਫਿਰ ਮਿਲਣ ਆਏ ਆ, ਮਿਲਣ ਆਇਆ ਗੋਪੀ ਆਪਣੇ ਭਾਜੀ ਨੂੰ।
ਹੂੰ, ਨਾਲੇ ਦੁੱਧ।
ਦੁੱਧ ਬਣਾਇਆ, ਕੌਫੀ ਨਾਲ ਨਮਕੀਨ ਤੇ ਮਠਿਆਈ।
ਹੂੰ।
ਮਠਿਆਈ ਕਹਿੰਦਾ ਮੈਂ ਖਾਂਦਾ ਨਹੀਂ।
ਮਿੱਠਾ ਘੱਟ ਕੀਤਾ ਮੈਂ।
ਜਿੰਮ ਵਾਲਾ, ਜਿੰਮ ਵਾਲਾ ਬੰਦਾ ਹੋ ਗਿਆ ਹੁਣ। ਜਿੰਮ ਵਾਲੇ ਬੰਦੇ ਨੂੰ ਮਠਿਆਈ ਘੱਟ ਖਾਂਦੇ।
ਮੈਂ ਜਿਮ
ਘਰੇ ਠੀਕ ਭੂਆ ਫੁੱਫੜ ਠੀਕ ਆ?
ਆ ਪੂਰਾ ਵਧੀਆ।
ਚਲੋ ਵਧੀਆ ਚਾਹੀਦਾ।
ਤੇ ਤੁਹਾਡੇ ਵਾਸਤੇ ਇੱਕ ਹੈਗਾ ਸਰਪ੍ਰਾਈਜ਼, ਘਰ ਦੇ ਦਈਆਂ ਹੋਣ ਤਿਆਰੀਆਂ।
ਚੱਲ ਵਧਾਈਆਂ ਕਿ ਫਿਰ ਬਹੁਤ ਵਧੀਆ।
ਹਾਂ, ਤੁਹਾਨੂੰ ਬਹੁਤ ਬਹੁਤ।
ਨਹੀਂ, ਇਦਾਂ ਹੀ ਕਰਦਾ ਵੀਡੀਓ। ਛੇ ਸੌ ਵਾਟ ਦਾ ਕਹਿੰਦਾ ਲੈ ਚਲੀਏ, ਆ ਲੈ ਜਾਈਏ। ਮੈਂ ਕੀ ਕਹਿਣ ਡਿਆ, ਆ ਲੈ ਜਾਈਏ। ਫਤਿਹ ਵੇਖੋ ਕੀ ਕਰਨ ਡਿਆ। ਉਹ ਉਹ ਪਾਣੀ ਚੱਲਦਾ ਪਿਆ ਨਾ, ਪਾਣੀ ਨੂੰ ਫੜਦਾ ਵਾ ਆਪਣੇ ਵੱਲੋਂ।
ਅੱਗੇ ਗਿੱਲੇ ਕਰ ਲਏ ਕੱਪੜੇ।
ਇਹ ਉਹ ਵੇਖੋ, ਪਾਣੀ ਪਾਣੀ ਨੂੰ ਫੜਦਾ ਆਪਣੇ ਵੱਲੋਂ, ਪਰ ਪਾਣੀ ਫੜਿਆ ਨਹੀਂ ਜਾਂਦਾ ਉਹਦੇ ਕੋਲ। ਆ ਜਾ, ਆ ਜਾ, ਇੱਧਰ ਆ ਜਾ, ਆ ਜਾ, ਆ ਜਾ, ਇੱਧਰ ਆ ਜਾ।
ਉਹ ਟੂਟੀ।
ਟੂਟੀ ਪੁੱਟਣੀ ਆ। ਮੇਰਾ ਕਾਕਾ ਇੱਧਰ ਆ ਜਾ। ਉਹ ਪਾਣੀ ਫੜਦਾ ਆਪਣੇ ਵੱਲੋਂ। ਇਹ ਬੜੇ ਚਿਰ ਦੀ ਆਦਤ ਵਾ ਇਹਦੀ ਇੱਦਾਂ ਹੀ, ਜਦੋਂ ਨਹਾਉਂਦਾ ਇਹਨੇ ਟੂਟੀ ਜਦੋਂ ਚੱਲਦੀ ਪਾਣੀ ਫੜਨਾ ਫੜਨਾ ਇਹਨੇ। ਤੁਰ ਕੇ ਆ ਜਾਓ, ਤੁਰ ਕੇ ਆ ਜਾਓ, ਆ ਜਾਓ, ਆ ਜਾਓ, ਆ ਜਾਓ। ਦੇਖਣਾ ਪਵੇ। ਹਾਂਜੀ, ਸਤਿ ਸ਼੍ਰੀ ਅਕਾਲ, welcome, ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਤੇ ਆਪਣੀ ਤਿਆਰੀ ਹੋ ਚੁੱਕੀ ਹੈ, ਅਸੀਂ ਜਾ ਰਹੇ ਹਾਂ ਕਿੱਥੇ ਭਲਾ? ਅਸੀਂ ਜਾ ਰਹੇ ਹਾਂ, ਇੱਧਰ ਵੇਖ ਕਿ ਮੈਂ ਵੀ ਰੈਡੀ ਹੋ ਗਿਆ, ਪਾਪਾ ਵੀ ਹੋ ਗਏ, ਮੰਮੀ ਵੀ ਹੋ ਗਈ, ਤੇ ਅਸੀਂ ਚੱਲੇ ਹਾਂ ਬਾਜ਼ਾਰ। ਅਸੀਂ ਚੱਲੇ ਸ਼ਹਿਰ ਨੂੰ ਆ, ਫਿਰ ਤੁਹਾਨੂੰ ਲੈ ਕੇ ਚੱਲਦੇ ਹਾਂ ਨਾਲ। ਤੇ ਹਰਫ ਦੇ ਵਾਸਤੇ ਕੀ ਲੈਣ ਚੱਲੇ ਭਲਾ? ਚਲੋ ਜੁੜੇ ਰਹਿਣ ਤਾਂ ਵਲੌਗ ਦੇ ਨਾਲ। ਜਿਹੜੇ ਨਵੇਂ ਨੇ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ। ਤੇ ਅਸੀਂ ਜਾਵਾਂਗੇ ਬਾਈਕ ਤੇ। ਅਸੀਂ ਬਾਈਕ ਤੇ ਜਾਣਾ ਕਿਉਂਕਿ ਜਿਹੜੀ ਗੱਡੀ ਆ ਉਹ ਦੀਪ ਹੋਣਾ ਖੜੀ ਆ, ਉਹ ਸ਼ਾਇਦ ਵਿਆਹ ਗਏ ਅੱਜ। ਤੇ ਅਸੀਂ ਅਸੀਂ ਜਾਵਾਂਗੇ ਮੋਟਰਸਾਈਕਲ ਤੇ, ਮੈਂ ਤੇ ਫਤਿਹ। ਕਿਉਂ ਫਤਿਹ? ਲੜੀਆਂ ਆਪਾਂ ਲਾਈਆਂ ਨਹੀਂ ਅਜੇ, ਬਾਹਰ ਲੜੀਆਂ ਜਗਣ ਡੀਆਂ ਵੇਖੋ, ਨਿੱਕੇ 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 ਨਿੱਕੇ।
ਚਲੋ ਹੋ ਜਾਓ ਫਿਰ ਤਿਆਰ ਜੀ। ਚਲੋ ਚਲੋ ਚਲੋ। ਹੈ ਕਿਤੇ ਨਿਕਲਦੇ ਫਤਿਹ ਉਧਰ ਹਨੇਰਾ ਹੋਣ ਡਿਆ। ਚਲੋ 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 ਯਾਰ, ਚਲੋ ਮਿੰਟ ਮਾਰੋਗਾ।
ਨਹੀਂ ਲੈ ਆਈ। ਬੂਟ ਤੇ ਮੇਰੇ ਹੈ ਨਹੀਂ।
ਰਾਜਸਥਾਨ ਵਾਲਾ ਪਰਸ ਕੱਢ ਲਿਆ ਫਿਰ ਅੱਜ, ਹਨਾ? ਹਾਂ, ਹੁਣ ਬਣੀ ਗੱਲ। ਚਲੋ ਵੀ
ਹੂੰ
ਬਹੁਤ ਘੈਂਟ। ਮੈਂ ਨਾ ਐਂਡ ਹੀ ਲੱਗਣ ਡਈ ਜਿਵੇਂ ਨਾ ਮੇਮ ਬਾਹਰੋਂ ਆਈ ਹੁੰਦੀ ਹੈ।
ਹੂੰ ਗੱਲਾਂ
ਲੈ ਸਹੀ, ਲੈ ਹੱਦ ਹੋ ਗਈ, ਸਹੀ ਗੱਲ ਹੈ। ਕਿਉਂ ਫਤਿਹ, ਇਦਾਂ ਹੀ ਆ ਨਾ? ਫਤਿਹ ਕਹਿੰਦਾ ਹੋਇਆ ਇਦਾਂ ਹੀ। ਉਹ ਚਲੋ ਭਰਾ, ਹਨੇਰਾ ਹੋ। ਲੈ ਵੀ ਪਹੁੰਚ ਗਏ ਆਪਾਂ ਮਾਲ 'ਚ।
ਬਣਾ ਲਾ।
ਤੋ ਜਰਾ ਫੋਟੋ ਖਿੱਚ ਲੈਣੇ ਮਾੜੀ ਜਿਹੀ। ਚਲੋ।
ਫਤਿਹ ਦੇ ਲੱਗੇ ਹੋਏ ਟੈਡੀ ਬੀਅਰ ਕਿੰਨੇ ਕਿੰਨੇ ਸੋਹਣੇ। ਫ ਇਹ ਫਤਿਹ ਵਰਗੇ ਹੀ ਕਿੰਨੇ ਕਿਊਟ ਜਿਹੇ ਆ ਟੈਡੀ ਬੀਅਰ। ਆ ਦੇਖੋ ਕਿੰਨੇ ਸੋਹਣੇ ਲੱਗੇ।
ਹਾਂ, ਫਤਿਹ ਵਾਸਤੇ ਗੇਮਾਂ ਗੁਮਾਂ ਵੀ ਹੈਗੀਆਂ। ਇਹਦੇ ਵਾਸਤੇ ਟਰਾਈ ਆਈ ਹੈ।
ਇਹ ਦੇਖੋ ਬੱਚਿਆਂ ਦੇ ਜਿਵੇਂ ਖਿਡੌਣੇ ਆ, ਪਰ ਹੈ ਪਤਾ। ਫਤਿਹ ਦੱਸੋ ਕੀ ਲੈਣਾ ਆ? ਫਤਿਹ ਨੇ ਕੀ ਲੈਣਾ ਸੀ? ਹਜੇ ਦੇਖੋ ਲੈ ਦਿੰਨੇ ਆ।
ਉੱਥੋਂ ਉੱਥੋਂ ਵੇਖ ਕਰਨ ਕੋਈ ਚੀਜ਼ ਫੜ ਕੇ ਲਿਆ, ਪਹਿਲਾਂ ਬਾਹਰ ਆਏ। ਉਹ ਫੜ। ਹਾਂ,
ਉਹ ਪਲਾਸਟਿਕ ਦੇ ਕਿੰਨੇ ਸੋਹਣੇ ਆ ਬੂਟੇ ਆਹ ਵਾਲੇ ਹਨਾ, ਕਿੰਨੇ ਸੋਹਣੇ ਲੱਗਦੇ ਆ। ਐਂ ਲੱਗਦਾ ਜਿਵੇਂ ਰੀਅਲ ਦੇ ਹੁੰਦੇ ਆ। ਵਧੀਆ ਲੱਗਦੇ, ਕਿੰਨੇ ਸੋਹਣੇ,
ਪ੍ਰਾਈ ਪ੍ਰਾਈ ਕਿੱਦਾਂ ਫੜਨਾ
ਕਿੰਨੇ ਸੋਹਣੇ ਆ ਨਾ। ਇਹ ਵੈਸੇ ਉੱਥੇ ਰੱਖਣ ਨੂੰ ਸੋਹਣੇ ਲੱਗਣੇ, ਜਿਵੇਂ ਆਪਣੇ ਸ਼ੀਸ਼ਾ ਨੀ ਲੱਗਾ ਡਰਾਇੰਗ ਰੂਮ 'ਚ, ਉੱਥੇ ਬੜੇ ਸੋਹਣੇ ਲੱਗਣੇ ਛੋਟੇ ਛੋਟੇ।
ਪਤਾ ਕਰਨਾ
ਛੋਟੀ ਜਿਹੀ ਬਾਲਟੀ, ਇਹਦੇ ਵਿੱਚ ਤਾਂ ਫਤਿਹ ਦਾ ਦੁੱਧ ਹੀ ਪੈਣਾ ਮਾਂ ਬਾਲਟੀ। ਹਾਏ ਕਿੰਨੇ ਸੋਹਣੇ ਫਲਾਵਰ
ਕਿਤਨਾ
ਉੱਧਰ ਵੀ ਲੱਗੇ ਹੋਏ ਕਿੰਨੇ ਕਾਫੀ।
ਆਏ ਆ ਤਾਂ ਕੋਈ ਲੈ ਹੀ ਜਾਵਾਂਗੇ ਹੁਣ।
ਹੂੰ
ਸਾਡੇ ਵੀ ਲੱਗਾ ਹੋਇਆ ਆ, ਬੈਗ ਨਹੀਂ ਲੱਗੇ।
ਹੂੰ ਕਿੰਨੇ ਸੋਹਣੇ ਹੇਅਰ ਬੈਂਡ ਲੱਗੇ।
ਬੈਗ ਬੂਗ ਲੈ ਚਲੋ ਮੁੰਡੇ ਵਾਸਤੇ ਬੈਗ ਬੈਗ ਲੈ ਲਓ, ਨਹੀਂ ਤੇ ਮੁੰਡਿਆਂ ਦਾ
ਹੂੰ ਕੀ ਲੈਣਾ ਹੈ? ਕਿਹੜਾ ਬੈਗ?
ਮੁੰਡੇ ਵਾਸਤੇ ਬੈਗ ਲੈ ਲਓ ਨਿੱਕਾ ਜਿਹਾ।
ਇੱਧਰ ਲੇਡੀਜ਼ ਵਾਸਤੇ ਮੇਕਅਪ ਦਾ ਜਿਵੇਂ ਰਬੜ ਬੈਂਡ, ਮੇਕਅਪ ਦਾ ਸਾਰਾ ਲੱਗਾ ਹੋਇਆ ਸਮਾਨ। ਇੱਧਰ ਆਓ ਨਾ, ਕਿੱਥੇ ਚਲ ਗਏ ਜੇ? ਆਹ ਤੇ ਮੈਟ ਲੱਗੇ ਹੋਏ ਆ। ਇੱਧਰ ਕ- ਕਰਦਾਂ ਵਗੈਰਾ ਲੱਗੀਆਂ, ਕੜਛੀਆਂ, ਚਮਚੇ, ਹਰ ਇੱਕ ਚੀਜ਼ ਮਤਲਬ ਹੈਗੀ ਆ।
ਮੈਟ ਵੀ ਕਿੰਨੇ ਸੋਹਣੇ ਆ, ਟੇਬਲਾਂ ਤੇ ਰੱਖਣ ਵਾਲੇ ਜਿਹੜੇ ਹੁੰਦੇ, ਕੀ ਉਹਨੂੰ ਕਹਿੰਦੇ,
ਹੂੰ।
ਕਿੰਨੇ ਕਿੰਨੇ ਕਲਰ ਬੜੇ ਸੋਹਣੇ ਲੱਗੇ ਹੋਏ।
ਪਰ ਸਾਡੇ ਹਜੇ ਉਹ ਨੀ ਨਾ ਹੋਇਆ, ਟੈਲ ਟੂਲ ਵਗੈਰਾ ਲੱਗੀ ਹੋਏ ਫਿਰ ਵਧੀਆ ਲੱਗਦਾ।
ਇਹ ਕਿਚਨ ਵਾਸਤੇ ਸਾਰਾ ਪ੍ਰੋਡਕਟ, ਰਸੋਈ ਦਾ ਸਮਾਨ ਵਰਤਣ ਵਾਸਤੇ ਸਾਰਾ ਇੱਥੇ ਲੱਗਾ ਪਿਆ।
ਇਹ ਕਰਾਂਗੇ ਨਾ ਜਦੋਂ ਵਧੀਆ ਬਣੂਗਾ ਕਰਨ ਵਾਲਾ।
ਲੈ ਵੀ ਇੱਥੋਂ ਵੇਖਦੇ ਆ ਕਿ ਨਾ ਆਵੇ ਬਾਕਸ ਨਿੱਕੇ ਨਿੱਕੇ।
ਹੋਰ
ਲੈ ਵੀ ਤੇ ਪੈਕਿੰਗਾਂ ਬੜੀ ਵਧੀਆ ਦਿੱਤੀਆਂ, ਜਿਵੇਂ ਕੋਈ ਵੀ ਚੀਜ਼ ਪੈਕ ਕਰਕੇ ਦੇਣੀ, ਗਿਫਟ ਕਿਸੇ ਨੂੰ ਦੇਣਾ ਹਨਾ, ਵੱਡੇ ਤੋਂ ਛੋ- ਵੱਡੇ ਤੋਂ ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ ਹੈਗਾ ਗਿਫਟ ਪਿਆ। ਬਹੁਤ ਵਧੀਆ ਚੀਜ਼ ਆ। ਪਈਆਂ ਹੀ ਕਰਨ ਡੈ ਡੈਕੋਰੇਟ ਜੀ ਕਰਨ ਵਾਸਤੇ।
ਪਈਆਂ ਹੋਣ ਸਾਰਿਆਂ ਤੇ। ਤੇ ਇੱਥੇ ਸੋ ਜਾਓ ਫਿਰ।
ਕਿੱਡੀ ਪਿਆਰੀ ਚੀਜ਼ ਹੈ ਯਾਰ, ਵਧੀਆ। ਇੱਥੇ ਸਾਰੇ ਗਿਫਟ ਹੀ ਲੱਗੇ A to Z ਸਾਰੇ।
ਚਲੋ ਆ ਜਾਓ, ਉੱਪਰ ਚਲੀਏ। ਚਲੋ ਆ ਜਾਓ।
ਆ ਜਾਓ, ਚੌਕੀ ਲੈਣ ਤੇ ਚੰਗੀ ਗੱਲ ਹੀ ਆ।
ਚਲੋ ਚਲੋ।
ਲਾਵਾਂ।
ਪਰ ਇਹਦੇ ਨਾਲ ਤਣੀ ਤੁਣੀ ਤਾਂ ਲੱਗੀ ਨੀ ਜੇ।
ਇਹ ਇਦਾਂ ਹੁੰਦੇ ਆ ਫੜਨ ਵਾਸਤੇ। ਆਹ ਵੇਖ ਕਿੱਡੀ ਤਗੜੀ ਆ, ਆਹ ਕਿੰਨਾ ਪਾਏਦਾਰ ਕਿੱਡਾ ਤਗੜਾ।
ਹੂੰ।
ਕੀ ਇਹਨੂੰ ਕਹਿੰਦੇ ਮੈਟ, ਪਾਏਦਾਰ ਕਹਿ ਦਿੰਦੇ ਆ। ਅਤੇ ਅਤੇ ਕੀ ਕਰਨ ਡਿਆ ਪੁੱਤ?
ਕਿੰਨਾ ਸੋਹਣਾ।
ਲੈ ਵੀ ਘੜੀਆਂ ਕਿੰਨੀਆਂ ਘੈਂਟ ਲੱਗੀਆਂ ਇੱਧਰ, ਕਰੋ ਚੈੱਕ। ਆਹ ਕਿੰਨੇ ਦੀ ਘੜੀ ਹੈ? ਹਾਂ, ਰੈੱਡ ਵਾਲੀ ਵੀ ਚੰਗੀ। ਮੈਂ ਕਿਹਾ ਬਲੂ ਵਾਲੀ ਲੱਗੀ ਕਰਨਾ ਆਵੇ। ਆਹ ਵੇਖ, ਇਹ ਵੀ ਸੋਹਣੀ।
ਹੂੰ, ਪਰਪਲ ਜਾਂ ਵਾਈਨ।
ਪਰਪਲ ਪਰਪਲ ਪਰਪਸ ਫਤਿਹ ਕਰਨ ਡਿਆ।
ਹੂੰ। ਆਹ ਵੀ ਸੋਹਣੀ, ਆਹ ਵੀ ਸੋਹਣੀ।
ਲੈ ਚੱਲੀਏ ਫਿਰ ਇੱਕ ਕੋ ਆਏ, ਖਾ ਖਾ ਲਿਆ ਥੋੜੀ ਜਾਣਾ ਹੁਣ।
ਹੂੰ।
ਲੈ ਚੱਲਦੇ ਕੋ ਆਏ ਆ ਤੇ। ਕੀ ਕੀ ਕਹਿੰਦਾ?
ਵਾਲ ਮੇਰੇ ਜੇ ਖਿੱਚੇ ਆ ਤੇ ਗੁੱਸੇ ਵਾਲਾ ਮੇਰੇ ਵੇਖ, ਤੈਨੂੰ ਤਾਰ ਦੇਣਾ ਮੈਂ ਵੇਖ ਕੇ।
ਓਕੇ, ਆਹ ਵੀ ਘੜੀ ਸੋਹਣੀ ਸੀ ਬਲੈਕ। ਇੱਧਰ ਇੱਧਰ ਹੈੱਡਫੋਨ ਵਗੈਰਾ ਲੱਗੇ।
ਤੇ ਚੀਚੀ।
ਹੋਰ ਨਹੀਂ ਕੋਈ ਪਸੰਦ ਆਇਆ, ਪੋਚੇ ਪਸੰਦ ਆ ਗਏ, ਪੋਚਾ ਲੈ ਚੱਲੀਏ ਇੱਥੋਂ। ਆਏ ਮੋਟਰਸਾਈਕਲ ਤੇ ਪੋਚੇ ਚੁੱਕੀ ਫਿਰਦੇ, ਐਵੇਂ ਕਿਤੇ ਰਾਹ 'ਚ ਮਾਰਾਂਗੇ ਕਿਸੇ ਤੇ।
ਕਿੰਨਾ ਸੋਹਣਾ ਹੈ।
ਅਤੇ
ਕਿਉਂਕਿ ਉਹ ਟੁੱਟਾ ਵਾ ਨਾ ਪੋਚੇ ਵਾਲਾ, ਤਾਂ ਕਹਿਣ ਡਈ ਉਹ ਟੁੱਟ ਗਿਆ ਆ।
ਕੋਈ ਲਾਗੋਂ ਲੈ ਲਾਂਗੇ ਉੱਥੋਂ, ਕਿਉਂਕਿ ਦੂਰ ਕਾਫੀ ਆਏ ਹਾਂ ਆਪਾਂ ਤੇ ਫਿਰ ਮੁਸ਼ਕਿਲ ਹੋ ਜਾਂਦੀ।
ਲੈ ਲਓ ਉੱਥੇ ਉੱਪਰ ਉਹ ਅਨਾਨਾਸ ਵਾਲਾ।
ਬ- ਬੋਤਲ ਤੇ ਖੋਲੀ ਆ। ਉਹ ਐਡਾ ਤਕੜਾ ਕੀ ਕਰਨਾ।
ਕੱਚ ਦੀ ਆ?
ਹੂੰ। ਕੱਚ ਦੀ ਹੈ ਕਿ ਟੋਕਰੀ ਮੈਂ ਕਿਹਾ ਕਿੰਨੀਆਂ ਵਧੀਆ ਵਾ।
ਚਲੋ ਠੀਕ। ਨਹੀਂ, ਇਦਾਂ ਹੀ ਕਰਦਾ ਵੀਡੀਓ। ਛੇ ਸੌ ਵਾਟ ਦਾ ਨਾਲ ਲੈ ਚਲੀਏ, ਆ ਆ ਲੈ ਜਾਈਏ। ਮੈਂ ਕੀ ਕਹਿਣ ਡਿਆ, ਆ ਲੈ ਜਾਈਏ। ਚਲੋ ਵੀ ਚੱਲੇ ਆਪਾਂ। ਆ ਲੈ ਲੈ ਖਿਡੌਣਾ ਜਿਹਾ ਬਸ ਕੋਲ ਲੈ ਕੇ।
ਪਾ ਪਾ ਦੋਵੇਂ ਬੜਾ ਸਤਾਉਂਦੇ ਦੋਵੇਂ ਤੁਸੀਂ ਕੰਮ ਕੁੰਮ ਤੇ ਜਾਇਆ ਕਰੋ।
ਫਤਿਹ ਆ ਲੈਂਦਾ, ਫਤਿਹ ਵਾਸਤੇ ਆ। ਇਹਨੂੰ ਖੋਲ ਦੇ ਵੇਖ ਤੂੰ, ਇਹ ਖੋਲ ਲੈ ਬਹੁਤ ਚੈੱਕ ਕਰ ਲਈ। ਲੈ ਪਹਿਲਾਂ ਤੂੰ ਵੇਖ ਲੈ, ਲੈ
ਕੰਮ ਤੇ ਤੁਸੀਂ ਜਾਇਆ।
ਪੁੱਤ ਖੋਲ ਤੇ ਲੈਂਦੇ ਮੈਨੂੰ ਸੋਹਣੇ। ਖੋਲ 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 ਕੇ ਵੇਖੀਏ, ਖੋਲ ਕੇ। ਖੋਲਣ ਨਹੀਂ ਦੇਣ ਡਿਆ। ਲੈ ਲਾ ਤੂੰ, ਲੈ ਲਾ, ਲੈ ਲਾ। ਖੋਲ ਕੇ ਵੇਖੀਏ, ਸੈੱਲ ਸੁਲ ਹੈ, ਚੱਲਦਾ ਵਾ ਕਿੱਦਾਂ ਦਾ, ਕਿ ਐਵੇਂ ਹੀ ਆ? ਇਹਨੇ ਵੇਖਣ ਥੋੜੀ ਦੇਣਾ ਹੁਣ। ਲੈ ਵੇਖੀਏ ਪੁੱਤ ਖੋਲ ਕੇ। ਲਿਆਓ ਲਿਆਓ ਖੋਲੀਏ। ਹੈਂ, ਖੋਲ ਕੇ ਤੇ ਵੇਖੀਏ ਪੁੱਤ। ਨਾ ਜੀ ਨਾ, ਕੋਈ ਧਿਆਨ ਨਹੀਂ, ਕੋਈ ਕੁਛ ਨਹੀਂ। ਇਹਦਾ ਸਿਰ ਜਿਹਾ ਦੱਬਣਾ ਇੱਦਾਂ, ਫਿਰ ਚੱਲਣਾ। ਉਹ ਲੈ, ਤੁਸੀਂ ਤਾਂ ਹੁਣੇ ਤੋੜ ਦੇਣੀ ਇੱਥੇ ਬਸ। ਜੀ ਘਰ ਆਪਾਂ ਆ ਗਏ ਆ। ਬਾਕੀ ਇਹ ਸੀ ਅੱਜ ਦਾ ਵਲੌਗ, ਤੇ ਜੇ ਤੁਹਾਨੂੰ ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਜਿਹਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰੋ, ਤੇ ਮਿਲਦੇ ਹਾਂ ਨਵੀਂ ਵੀਡੀਓ ਨਾਲ। ਬਾਏ ਬਾਏ, ਗੁੱਡ ਨਾਈਟ, ਰੱਬ ਰੱਖਾ, ਸਤਿ ਸ਼੍ਰੀ ਅਕਾਲ ਸਭ ਨੂੰ। ਅਤੇ ਚਲੋ ਕੁਛ ਹੈ ਨਾ, ਬਾਏ ਬਾਏ।